ਗੁਰੂ ਨਾਨਕ ਸਾਹਿਬ ਪਾਤਸ਼ਾਹ ਅੱਜ ਦੀ ਪੌੜੀ ਦੇ ਅਨੁਸਾਰ ਸਾਨੂੰ ਬਖਸ਼ਿਸ਼ ਕਰ ਰਹੇ ਨੇ ਕਿ ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ। ਜਿਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਸੇਵਨ, ਚੇਤੇ, ਯਾਦ ਕਰਨ ਦੇ ਨਾਲ ਸੁੱਖ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਉਸ ਵਾਹਿਗੁਰੂ ਨੂੰ ਸਦਾ ਹੀ ਸਿਮਰਨਾ ਚਾਹੀਦਾ ਹੈ, ਯਾਦ ਰੱਖਣਾ ਚਾਹੀਦਾ ਹੈ। ਹਰ ਮਨੁੱਖ ਆਪਣੇ ਜੀਵਨ ਦੇ ਅੰਦਰ ਸੁੱਖ ਦੀ ਭਾਲ ਦੇ ਵਿੱਚ ਹੈ। ਹਰ ਮਨੁੱਖ ਖੁਸ਼ ਹੋਣਾ ਚਾਹੁੰਦਾ ਏ, ਹਮੇਸ਼ਾ ਆਨੰਦਿਤ ਰਹਿਣਾ ਚਾਹੁੰਦਾ ਏ ਤੇ ਉਸ ਨੇ ਕਈ ਤਰ੍ਹਾਂ ਦੇ ਢੰਗ ਤਰੀਕੇ ਵੀ ਲੱਭੇ ਨੇ, ਉਪਾਅ ਵੀ ਕੀਤੇ ਨੇ, ਪਰ ਗੁਰੂ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕਾਂ ਦਾ ਇਹ ਉਪਦੇਸ਼ ਆਪ ਸਭ ਨੂੰ ਯਾਦ ਹੈ, ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਮਨੁੱਖ ਨੇ ਕਿੰਨੇ ਹੀ ਯਤਨ ਆਪਣੇ ਜੀਵਨ ਦੇ ਅੰਦਰ ਸੁੱਖ ਨੂੰ ਪ੍ਰਾਪਤ ਕਰਨ ਦੇ ਲਈ ਕੀਤੇ ਨੇ, ਦੁੱਖ ਦੇ ਲਈ ਕੋਈ ਵੀ ਯਤਨ ਨਹੀਂ ਕੀਤਾ। ਦੁੱਖ ਦੇ ਲਈ ਆਪਾਂ ਮਿਹਨਤ ਨਹੀਂ ਕਰਦੇ, ਆਪਾਂ ਸੁੱਖ ਦੇ ਲਈ ਮਿਹਨਤ ਕਰਦੇ ਹਾਂ। ਪਰ ਆਪਣੇ ਮਨਾਂ ਅੰਦਰ ਝਾਤੀ ਮਾਰ ਕੇ ਵੇਖੋ ਕਿ ਜਿਤਨੇ ਯਤਨ ਹੁਣ ਤੱਕ ਆਪ ਸੁੱਖ ਦੇ ਲਈ ਕਰ ਚੁੱਕੇ ਹੋ, ਕੀ ਉਹਨਾਂ ਸਾਰੇ ਯਤਨਾਂ ਦੇ ਵਿੱਚੋਂ ਸੁੱਖ ਪ੍ਰਾਪਤ ਹੋ ਚੁੱਕਾ ਹੈ? ਜੇ ਜ਼ਿੰਦਗੀ ਇਤਨੀ ਜਿਉਣ ਦੇ ਬਾਵਜੂਦ ਵੀ, ਇਤਨੇ ਯਤਨ ਕਰਨ ਦੇ ਬਾਵਜੂਦ ਵੀ ਸੁੱਖ ਪ੍ਰਾਪਤ ਨਹੀਂ ਹੋਇਆ, ਤਾਂ ਫਿਰ ਹੁਣ ਤੱਕ ਤੇ ਸਮਝ ਜਾਣਾ ਚਾਹੀਦਾ ਸੀ ਕਿ ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ, ਕਿ ਸੁੱਖ ਸਿਰਫ ਇੱਕ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ, ਉਹ ਰੱਬ ਦੇ ਸਿਮਰਨ, ਉਹਦੀ ਯਾਦ ਦੇ ਵਿੱਚ ਜੁੜਨ ਦੇ ਵਿੱਚ ਹੈ। ਹੁਣ ਆਪ ਕਹੋਗੇ ਕਿ ਕੋਈ ਇਨਸਾਨ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਏ, ਧੰਨ ਗੁਰੂ ਨਾਨਕ ਕਹਿ ਰਿਹਾ ਏ, ਜਾਂ ਹੋਰ ਕੋਈ ਵੀ ਢੰਗ ਹੋ ਸਕਦਾ ਹੈ ਸਿਮਰਨ ਦਾ, ਤੇ ਉੱਥੋਂ ਸੁੱਖ ਕਿਵੇਂ ਮਿਲੇਗਾ? ਸੁੱਖ ਦੀ ਪ੍ਰਾਪਤੀ ਉੱਥੋਂ ਕਿਵੇਂ ਹੋ ਸਕਦੀ ਹੈ? ਤਾਂ ਆਪ ਇਸ ਨੁਕਤੇ ਨੂੰ ਬੜੇ ਧਿਆਨ ਦੇ ਨਾਲ ਸਮਝਿਓ, ਜਿਤਨਾ ਸਮਾਂ ਮਨੁੱਖ ਦੀ ਸੁਰਤ ਰੱਬ ਦੀ ਯਾਦ ਦੇ ਵਿੱਚ ਜੁੜੀ ਰਹਿੰਦੀ ਹੈ, ਰੱਬ ਦੇ ਨਾਲ ਉਹਦਾ ਸੰਪਰਕ ਬਣਿਆ ਰਹਿੰਦਾ ਹੈ, ਸੰਬੰਧ ਬਣਿਆ ਰਹਿੰਦਾ ਹੈ, ਉਤਨਾ ਸਮਾਂ ਸੰਸਾਰਕ ਮੋਹ ਮਾਇਆ ਦਾ ਪ੍ਰਭਾਵ ਬਿਲਕੁਲ ਖਤਮ ਹੋ ਜਾਂਦਾ ਹੈ।
ਤੇ ਉਹ ਮਾਇਆ ਦਾ ਜਿਹੜਾ ਪ੍ਰਭਾਵ ਖਤਮ ਹੋ ਚੁੱਕਾ ਏ, ਉਹ ਖਤਮ ਹੋਣ ਦੇ ਨਾਲ ਹੀ ਸੁਰਤ ਦੇ ਅੰਦਰ ਰੱਬ ਨਾਲ ਜਿਹੜਾ ਸੰਬੰਧ ਬਣਿਆ ਏ, ਉਹ ਸੁੱਖ ਹੈ। ਤੇ ਜਦੋਂ ਹੀ ਆਪ ਮਹਿਸੂਸ ਕਰਿਓ, ਆਪਾਂ ਗੁਰਦੁਆਰਿਓਂ ਨਿਕਲੇ, ਫਿਰ ਆਪਾਂ ਸਮਾਜਿਕ ਸੰਪਰਕ ਦੇ ਵਿੱਚ ਆ ਚੁੱਕੇ ਹਾਂ, ਦੁਨੀਆਦਾਰੀ ਦੀਆਂ ਗੱਲਾਂ ਦੇ ਸੰਪਰਕ ਦੇ ਵਿੱਚ ਆ ਚੁੱਕੇ ਹਾਂ, ਤੇ ਫਿਰ ਮਨੁੱਖ ਦੇ ਲਈ ਉਹ ਦੁੱਖ ਦਾ ਕਾਰਨ ਬਣਦਾ ਹੈ। ਸਿਮਰਨ ਦਾ ਅਰਥ ਕੀ ਹੁੰਦਾ ਹੈ ਵੈਸੇ? ਯਾਦ, ਚੇਤਾ। ਸੁਰਤ ਦੇ ਅੰਦਰ ਜਿਤਨਾ ਸਮਾਂ ਸਾਨੂੰ ਰੱਬ ਯਾਦ ਹੈ, ਉਤਨਾ ਸਮਾਂ ਕੀ ਹੈ? ਸੁੱਖ। ਤੇ ਜਦੋਂ ਉਹ ਯਾਦ ਭੁੱਲ ਗਈ, ਫਿਰ ਕੀ ਹੈ? ਦੁੱਖ। ਮਤਲਬ ਕਹਿਣ ਦਾ ਕੀ ਹੈ ਕਿ ਜੇ ਮਨੁੱਖ ਤੂੰ ਗੁਰਦੁਆਰੇ ਹੈ ਤਾਂ ਤਾਂ ਵੀ ਰੱਬ ਨਾਲ ਜੁੜਿਆ ਰਹੇ, ਤੇ ਜੇ ਗੁਰਦੁਆਰੇ ਤੋਂ ਬਾਹਰ ਚਲਿਆ ਗਿਆ ਹੈ ਤਾਂ ਤਾਂ ਵੀ ਰੱਬ ਨਾਲ ਜੁੜਿਆ ਰਹੇ। ਰਹਿਣਾ ਤੇ ਹੁਣ ਸੰਸਾਰ ਦੇ ਅੰਦਰ ਹੀ ਹੈ, ਭਾਵੇਂ ਸੰਸਾਰ ਮਾੜਾ ਏ, ਭਾਵੇਂ ਚੰਗਾ ਏ, ਭਾਵੇਂ ਕੁਝ ਗਲਤ ਹੈ, ਭਾਵੇਂ ਕੁਝ ਸਹੀ ਹੈ, ਰਹਿਣਾ ਤੇ ਸੰਸਾਰ 'ਚ ਹੀ ਹੈ। ਪਰ ਜੇ ਤੂੰ ਹਰ ਇੱਕ ਥਾਂ ਤੇ ਰੱਬ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲਵੇਂ, ਤਾਂ ਫਿਰ ਤੂੰ ਭਾਵੇਂ ਕਿਤੇ ਮਾੜੀ ਜਗ੍ਹਾ ਤੇ ਵੀ ਹੋਵੇਂ, ਪਰ ਤੇਰੇ ਤੇ ਉਹਦਾ ਪ੍ਰਭਾਵ ਨਹੀਂ ਪਵੇਗਾ। ਫਿਰ ਤੂੰ ਹਰ ਥਾਂ ਤੇ ਆਨੰਦਿਤ ਹੈ, ਖੁਸ਼ ਹੈ, ਤੇਰੇ ਜੀਵਨ ਦੇ ਵਿੱਚ ਸੁੱਖ ਹੈ। ਇਹਨੂੰ ਬੜੇ ਹੀ ਧਿਆਨ ਦੇ ਨਾਲ ਸਮਝਿਓ। ਸੁੱਖ ਦਾ ਅਰਥ ਇਦਾਂ ਨਹੀਂ ਹੈ ਕੋਈ ਕਿ ਆਪਾਂ ਕੋਈ ਤਰੀਕਾ ਅਪਣਾਇਆ, ਕੋਈ ਢੰਗ ਅਪਣਾਇਆ ਕਿਤੇ ਜਾ ਕੇ, ਜਾਂ ਕੋਈ ਗੁਰਬਾਣੀ ਦਾ ਇੱਕ ਸ਼ਬਦ ਪੜ੍ਹ ਲਓ ਤੇ ਸੁੱਖ ਮਿਲ ਜਾਏਗਾ। ਕਿਵੇਂ ਮਿਲ ਜਾਏਗਾ ਜੀ ਸੁੱਖ, ਜੇ ਉਹਦੀ ਵਿਆਖਿਆ ਕਰਨੀ ਹੋਵੇ ਆਪਾਂ? ਆਪਾਂ ਮੰਨ ਲਓ ਕਹਿ ਤੇ ਦਿੰਦੇ ਆ ਕਿ ਗੁਰਬਾਣੀ ਪੜ੍ਹ ਲਓ, ਸੁੱਖ ਮਿਲ ਜਾਏਗਾ। ਕਿਵੇਂ ਮਿਲ ਜਾਏਗਾ ਸੁੱਖ? ਲੋਕਾਂ ਨੇ ਤੇ ਲੱਖਾਂ ਕਰੋੜਾਂ ਸ਼ਬਦ ਪੜ੍ਹ ਲਏ, ਪੜ੍ਹ ਤੇ ਸ਼ਬਦ ਵੀ ਬੜੇ ਲਏ ਨੇ ਆਪਾਂ, ਕਿੰਨੇ ਸ਼ਬਦ ਆਪਾਂ ਨੂੰ ਯਾਦ ਹੋ ਗਏ ਨੇ। ਜਪਜੀ ਸਾਹਿਬ ਬਾਣੀ ਸਭ ਤੋਂ ਮਹਾਨ ਬਾਣੀ ਆਪਾਂ ਕਹਿੰਦੇ ਹਾਂ, ਉਹ ਤੇ ਲਗਭਗ ਸਾਰਿਆਂ ਨੂੰ ਆਉਂਦੀ ਹੈ। ਸੁੱਖ ਕਿਉਂ ਨਹੀਂ ਮਿਲਿਆ ਫਿਰ ਉਹਨਾਂ ਨੂੰ? ਗੁਰਬਾਣੀ ਦੇ ਅੰਦਰ ਸੁੱਖ ਹੈ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੈ, ਸੁੱਖ ਹੈ, ਪਰ ਬੰਦਾ ਪੜ੍ਹ ਕੇ ਸਮਝ ਕੇ ਕਮਾਉਂਦਾ ਫਿਰ ਨਹੀਂ ਹੈ। ਕੋਈ ਪਹਿਰਾ ਥੋੜਾ ਦਿੰਦਾ ਹੈ ਉਹਦੇ ਤੇ, ਉਹਨੂੰ ਜੀਵਨ ਦੇ ਵਿੱਚ ਲਾਗੂ ਕੋਈ ਨਹੀਂ ਕਰਦਾ, ਇਹ ਜੀਵਨ ਜਿਉਂਦਾ ਕੋਈ ਨਹੀਂ ਹੈ, ਤਾਂ ਕਰਕੇ ਦੁੱਖ ਹੈ। ਹੁਣ ਇਹ ਹੁਕਮਨਾਮਾ ਸਾਰਿਆਂ ਨੂੰ ਆਉਂਦਾ ਹੈ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲਲਾਏ। ਕਿ ਜਿਸ ਤਨ ਦੇ ਅੰਦਰੋਂ, ਜਿਸ ਮਨੁੱਖ ਦੇ ਅੰਦਰੋਂ ਬਾਣੀ ਵਿਸਰ ਜਾਂਦੀ ਹੈ, ਉਹ ਇਦਾਂ ਪਰੇਸ਼ਾਨ ਹੁੰਦਾ ਹੈ ਜਿਵੇਂ ਕੋਈ ਰੋਗੀ ਇਨਸਾਨ ਤੜਫਦਾ ਹੈ, ਪਰੇਸ਼ਾਨ ਹੁੰਦਾ ਹੈ, ਦੁਖੀ ਹੁੰਦਾ ਹੈ।
ਤੇ ਮਨੁੱਖ ਵੀ ਇਸੇ ਹੀ ਤਰ੍ਹਾਂ ਆਪਣੇ ਜੀਵਨ ਦੇ ਅੰਦਰ ਲੱਖ ਆਪ ਯਤਨ ਕਰ ਲਓ ਕਿ ਮੈਂ ਜੇ ਵੱਡਾ ਘਰ ਬਣਾ ਲਵਾਂਗਾ ਤਾਂ ਮੈਂ ਖੁਸ਼ ਹੋ ਜਾਵਾਂਗਾ, ਜੇ ਮੈਂ ਵੱਡੀ ਕਾਰ ਲੈ ਆਵਾਂਗਾ ਤਾਂ ਮੈਂ ਖੁਸ਼ ਹੋ ਜਾਵਾਂਗਾ, ਮੇਰੇ ਜੀਵਨ ਦੇ ਅੰਦਰ ਸੁੱਖ ਆ ਜਾਵੇਗਾ। ਚਲੋ ਪੜ੍ਹ ਲਿਆ, ਜੌਬ ਲੱਗ ਗਈ, ਜੌਬ ਤੋਂ ਬਾਅਦ ਸੋਚਿਆ ਵਿਆਹ ਹੋ ਜਾਏਗਾ ਤਾਂ ਮੈਂ ਖੁਸ਼ ਹੋ ਜਾਵਾਂਗਾ, ਬੱਚੇ ਹੋ ਜਾਣਗੇ ਚਲੋ ਮੈਂ ਉਦੋਂ ਖੁਸ਼ ਹੋ ਜਾਵਾਂਗਾ, ਬੱਚਿਆਂ ਤੋਂ ਗਾਂਹ ਬੱਚਿਆਂ ਦੇ ਵਿਆਹ ਸ਼ਾਦੀ ਹੋ ਜਾਣਗੇ ਮੈਂ ਖੁਸ਼ ਹੋ ਜਾਵਾਂਗਾ। ਬੰਦਾ ਖੁਸ਼ ਕਿਤੇ ਵੀ ਨਹੀਂ ਹੈ। ਪਰ ਹੁਣ ਇਹ ਖੁਸ਼ ਕੌਣ ਨਹੀਂ ਹੈ ਜੀ? ਜਿਨ੍ਹਾਂ ਦੇ ਘਰ ਦੇ ਵਿੱਚ ਬਾਣੀ ਦਾ ਨਿਵਾਸ ਨਹੀਂ ਹੈ। ਪਰ ਜਿਨ੍ਹਾਂ ਘਰਾਂ ਦੇ ਵਿੱਚ ਬਾਣੀ ਹੈ, ਆਪ ਸੱਚ ਜਾਣਿਓ, ਉਹ ਪਿਓ ਵੀ ਖੁਸ਼ ਹੈ, ਉਹ ਮਾਂ ਵੀ ਖੁਸ਼ ਹੈ, ਉੱਥੇ ਬੱਚੇ ਵੀ ਖੁਸ਼ ਨੇ, ਉੱਥੇ ਪੋਤੇ ਪੋਤੀਆਂ ਵੀ ਖੁਸ਼ ਨੇ, ਕਿਉਂਕਿ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ ਉਹਨਾਂ ਘਰਾਂ ਦੇ ਵਿੱਚ। ਇਹਦਾ ਅਰਥ ਇਹ ਨਹੀਂ ਹੈ ਕਿ ਬੰਦਾ ਖੁਸ਼ ਹੀ ਨਹੀਂ ਹੈ ਕਿ ਭਾਈ ਭਾਵੇਂ ਘਰ ਬਣਾ ਲਓ ਫਿਰ ਵੀ ਖੁਸ਼ ਨਹੀਂ ਹੋਣਾ। ਨਾ ਨਾ ਨਾ, ਘਰ ਵੀ ਬਣਾਉਣਾ ਹੈ, ਵਿਆਹ ਵੀ ਕਰਵਾਉਣਾ ਹੈ, ਜ਼ਿੰਮੇਵਾਰੀਆਂ ਵੀ ਸਾਂਭਣੀਆਂ ਨੇ, ਪਰ ਗੁਰਬਾਣੀ ਨੂੰ ਨਹੀਂ ਭੁੱਲਣਾ। ਜੇ ਇਨਸਾਨ ਬਾਣੀ ਨੂੰ ਭੁੱਲ ਗਿਆ ਏ, ਫਿਰ ਮਨੁੱਖ ਤੂੰ ਲੱਖ ਯਤਨ ਕਰ ਲੈ ਖੁਸ਼ ਹੋਣ ਦੇ, ਢੰਗ ਤਰੀਕੇ ਲੱਭ ਲੈ ਅਲੱਗ-ਅਲੱਗ ਕਿ ਮੈਂ ਇਸ ਢੰਗ ਤਰੀਕੇ ਨਾਲ ਖੁਸ਼ ਹੋ ਜਾਵਾਂਗਾ ਜਾਂ ਮੇਰੇ ਜੀਵਨ ਦੇ ਵਿੱਚ ਸੁੱਖ ਆ ਜਾਵੇਗਾ, ਕਹਿੰਦੇ ਦੁਖੀ ਹੋਵੇਂਗਾ। ਤੇਰੇ ਰਸਾਂ ਦਾ, ਤੇਰੇ ਸਵਾਦਾਂ ਦਾ, ਤੇਰੇ ਮਨ ਦੇ ਲੱਗੇ ਹੋਏ ਰੋਗਾਂ ਦਾ ਕਹਿੰਦੇ ਕੋਈ ਅੰਤ ਨਹੀਂ ਹੈ। ਸੁੱਖ ਨਾਹੀ ਬਹੁਤੈ ਧਨ ਖਾਟੈ, ਸੁੱਖ ਨਾਹੀ ਪੇਖੈ ਨਿਰਤ ਨਾਟੈ, ਸੁੱਖ ਨਾਹੀ ਬਹੁਤ ਦੇਸ਼ ਕਮਾਏ। ਗੁਰੂ ਪਾਤਸ਼ਾਹ ਕਹਿੰਦੇ ਬਹੁਤਾ ਧਨ ਕਮਾਉਣ ਦੇ ਵਿੱਚ ਵੀ ਸੁੱਖ ਨਹੀਂ ਹੈ। ਜੇ ਕਿਸੇ ਨੂੰ ਇਹ ਲੱਗਦਾ ਹੈ ਨਾ ਕਿ ਬਹੁਤਾ ਧਨ ਕਮਾਉਣ ਦੇ ਨਾਲ ਸੁੱਖ ਮਿਲ ਜਾਂਦਾ ਹੈ, ਤਾਂ ਜਿਨ੍ਹਾਂ ਨੇ ਧਨ ਇੰਨਾ ਇੰਨਾ ਕਮਾ ਲਿਆ ਹੈ ਉਹ ਡਿਪਰੈਸ਼ਨ ਦੇ ਸ਼ਿਕਾਰ ਵੇਖੇ ਜਾਂਦੇ ਨੇ। ਉਹਨਾਂ ਦੇ ਘਰਾਂ ਦੇ ਵਿੱਚ ਕਲਕਲੇਸ਼ ਹੀ ਬੜਾ ਰਹਿੰਦਾ ਹੈ। ਕਈ ਵਾਰ ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਹੈ, ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਹੈ, ਪਿਆਰ ਸੰਬੰਧ ਕੋਈ ਰਹਿ ਨਹੀਂ ਗਏ, ਮੋਹ ਮਾਇਆ ਦੇ ਪਿੱਛੇ ਪਏ ਹੋਏ ਨੇ, ਘਰਾਂ ਦੇ ਰਿਸ਼ਤੇ ਖਰਾਬ ਹੋਏ ਪਏ ਨੇ। ਆਪ ਬੜਾ ਧਿਆਨ ਮਾਰ ਕੇ ਵੇਖਿਓ, ਕਈ ਵਾਰ ਕਈ ਘਰਾਂ ਦੇ ਵਿੱਚ ਪੈਸਾ ਹੀ ਨਜ਼ਰ ਆਉਂਦਾ ਹੈ ਬਸ। ਕਈ ਘਰਾਂ ਦੇ ਵੱਡੇ ਵੱਡੀਆਂ ਬਾਹਰੀ ਲੇਪਾ ਪੋਚੀ ਨਜ਼ਰ ਆਉਂਦੀ ਹੈ ਕਿ ਬੜਾ ਵੱਡਾ ਘਰ ਹੈ, ਪਰ ਅੰਦਰ ਪਿਆਰ ਕੋਈ ਨਹੀਂ, ਇੱਕ ਦੂਜੇ ਨਾਲ ਮਿਲਵਰਤਨ ਕੋਈ ਨਹੀਂ। ਤਾਂ ਉੱਥੇ ਫਿਰ ਪੈਸੇ ਨੇ ਕੀ ਦੇ ਦਿੱਤਾ? ਜੇ ਘਰ ਦੇ ਵਿੱਚ ਪਿਆਰ ਹੀ ਨਹੀਂ ਰਿਹਾ, ਸਤਿਕਾਰ ਹੀ ਨਹੀਂ ਰਿਹਾ, ਤੁਹਾਡਾ ਆਪਣੇ ਭੈਣਾਂ ਭਰਾਵਾਂ ਪਤੀ ਪਤਨੀ ਦਾ ਇੱਕ ਦੂਜੇ ਦੇ ਪ੍ਰਤੀ ਵਫਾਦਾਰੀ ਨਹੀਂ ਰਹੀ, ਤਾਂ ਉੱਥੇ ਫਿਰ ਭਾਈ ਤੁਹਾਡਾ ਧਨ ਕਮਾਉਣ ਦਾ ਵੀ ਕੀ ਲਾਭ ਹੈ? ਲੱਖ ਕਮਾ ਲਓ ਆਪ, ਪਰ ਅੰਦਰੋਂ ਤੇ ਆਪ ਗਲ ਚੁੱਕੇ ਹੋ ਨਾ, ਅੰਦਰ ਦਾ ਜੀਵਨ ਤੇ ਖਰਾਬ ਹੋ ਚੁੱਕਾ ਹੈ।
ਮਨੁੱਖ ਨੂੰ ਬਾਹਰੀ ਲੇਪਾ ਪੋਚੀ ਬੜੀ ਸੋਹਣੀ ਲੱਗਦੀ ਹੈ, ਪਰ ਅੰਦਰੋਂ ਅੰਦਰੋਂ ਤੇ ਖਤਮ ਹੈ। ਤਾਂ ਗੁਰੂ ਪਾਤਸ਼ਾਹ ਕਹਿੰਦੇ ਸੁੱਖ ਨਾਹੀ ਬਹੁਤੈ ਧਨ ਖਾਟੈ। ਇਹ ਭੁਲੇਖਾ ਕੱਢ ਆਪਣੇ ਮਨ ਚੋਂ, ਸੁੱਖ ਆਵੇਗਾ ਜੇ ਤੂੰ ਬਾਣੀ ਨਾਲ ਜੁੜਿਆ ਰਿਹਾ। ਤੇਰਾ ਧਨ ਵੀ ਬੜਾ ਚੰਗਾ ਏ, ਫਿਰ ਧਨ ਨਾਲ ਵੀ ਸੁੱਖ ਮਿਲਦਾ ਏ, ਮਾਇਆ ਨਾਲ ਵੀ ਸੁੱਖ ਮਿਲਦਾ ਏ, ਕਿਉਂਕਿ ਜਿਹੜੀ ਤੇਰੀ ਮਾਇਆ ਏ ਉਹ ਮਾਇਆ ਵੀ ਬੜੀ ਇਮਾਨਦਾਰੀ ਦੀ ਏ, ਤੂੰ ਜਿਵੇਂ ਵੀ ਖਰਚੇਂਗਾ ਉਹ ਵੀ ਵਧੀਆ ਢੰਗ ਨਾਲ ਖਰਚੇਂਗਾ। ਪਰ ਜੇ ਤੂੰ ਰੱਬ ਨਾਲੋਂ ਟੁੱਟਿਆ ਹੀ ਰਿਹਾ, ਫਿਰ ਪਤਾ ਨਹੀਂ ਤੇਰੇ ਖਰਚੇ, ਤੇਰਾ ਜੀਵਨ ਸ਼ੈਲੀ, ਜਿਉਣ ਦਾ ਢੰਗ ਕਿੱਦਾਂ ਦਾ ਹੋਵੇਗਾ। ਪਰ ਮਨੁੱਖ ਨੂੰ ਸੁੱਖ ਪ੍ਰਾਪਤ ਨਹੀਂ ਹੁੰਦਾ। ਇੱਕ ਗੱਲ ਇੱਥੇ ਯਾਦ ਰੱਖਿਓ ਜੀ, ਪੈਸੇ ਦੇ ਨਾਲ ਉਹ ਪਦਾਰਥ ਖਰੀਦੇ ਜਾ ਸਕਦੇ ਨੇ ਜਿਹਦੇ ਨਾਲ ਸਾਨੂੰ ਛੋਟੀ-ਛੋਟੀ ਖੁਸ਼ੀ ਮਿਲਦੀ ਹੈ। ਦੇਖੋ, ਘਰ, ਕੱਪੜਾ, ਰੋਟੀ ਪਾਣੀ, ਗੱਡੀਆਂ, ਕਾਰਾਂ ਜਾਂ ਜ਼ਿੰਦਗੀ ਦੀਆਂ ਜਿਹੜੀਆਂ ਵੀ ਸਹੂਲਤਾਂ ਨੇ, ਹਰ ਇੱਕ ਮਨੁੱਖ ਦੀ ਬੇਸਿਕ ਨੀਡ ਹੈ, ਹਰ ਮਨੁੱਖ ਕੋਲ ਹੋਣੀ ਚਾਹੀਦੀ ਹੈ। ਇਹ ਪਹਿਲੀ ਮੰਗ ਹੈ ਤੇ ਹੋਣੀ ਵੀ ਚਾਹੀਦੀ ਹੈ। ਹਰ ਇਨਸਾਨ ਦੇ ਕੋਲ ਸੋਹਣਾ ਘਰ ਹੋਣਾ ਚਾਹੀਦਾ ਹੈ, ਸੋਹਣਾ ਉਹਦੇ ਕੋਲੇ ਬੈਠਣ ਉੱਠਣ ਨੂੰ ਗੱਡੀਆਂ ਕਾਰਾਂ ਹੋਣੀਆਂ ਚਾਹੀਦੀਆਂ ਨੇ। ਗੁਰਬਾਣੀ ਨੇ ਕਿਤੇ ਵੀ ਨਹੀਂ ਕਿਹਾ ਕਿ ਕਮਾਉਣੀਆਂ ਨਹੀਂ, ਬਣਾਉਣੀਆਂ ਨਹੀਂ, ਬਣਾਉਣਾ ਇਹ ਸਭ ਕੁਝ, ਪਰ ਗੁਰਬਾਣੀ ਕਹਿੰਦੀ ਹੈ ਤੂੰ ਰੱਬ ਦੇ ਨਾਲ ਜੁੜ ਕੇ ਰਹਿ, ਸੱਚ ਨੂੰ ਯਾਦ ਰੱਖ ਕਿ ਇਹਦੇ ਨਾਲ ਤੈਨੂੰ ਥੋੜੇ ਸਮੇਂ ਦੀ ਖੁਸ਼ੀ ਮਿਲ ਸਕਦੀ ਹੈ, ਪਰ ਲੰਬੇ ਸਮੇਂ ਦੀ ਨਹੀਂ। ਪਰ ਜੋ ਮੈਂ ਮਹਿਸੂਸ ਕੀਤਾ ਹੈ, ਇਨਸਾਨਾਂ ਦੀ ਖੁਸ਼ੀ ਹੈ ਹੀ ਪਦਾਰਥਾਂ ਦੇ ਨਾਲ। ਉਹ ਜੇ ਘਰ ਦੇ ਵਿੱਚ ਚੰਗਾ ਪੈਸਾ ਹੈ, ਗੱਡੀ ਹੈ, ਫਿਰ ਤੇ ਚੜ੍ਹਦੀ ਕਲਾ ਦੇ ਵਿੱਚ ਨੇ, ਤੇ ਜੇ ਕੋਲੇ ਕੁਝ ਰਿਹਾ ਹੀ ਨਾ, ਫਿਰ ਦੁਖੀ, ਫਿਰ ਪਰੇਸ਼ਾਨ, ਫਿਰ ਢਹਿੰਦੀ ਕਲਾ, ਫਿਰ ਤੇ ਹੈ ਹੀ ਨਹੀਂ ਖੁਸ਼ੀ ਅੰਦਰ। ਮਤਲਬ ਅੰਦਰ ਜੇ ਆਨੰਦ ਹੈ, ਖੁਸ਼ੀ ਹੈ, ਚੜ੍ਹਦੀ ਕਲਾ ਹੈ, ਤਾਂ ਉਹ ਵੀ ਸਿਰਫ ਮਾਇਆ ਕਰਕੇ, ਤੇ ਘਰ ਵਿੱਚ ਜੇ ਕੋਈ ਗੱਡੀ ਕਾਰ ਖੜੀ ਹੈ ਉਹਨੂੰ ਵੇਖ ਵੇਖ ਕੇ ਆਨੰਦ ਖੁਸ਼ੀ ਮਿਲਦੀ, ਉੱਦਾਂ ਕੋਈ ਆਨੰਦ ਖੁਸ਼ੀ ਨਹੀਂ। ਬੰਦਾ ਕਹਿੰਦਾ ਮੈਂ ਨਿਰਾਸ਼ ਕਿਉਂ ਹੋਣਾ, ਮੇਰੇ ਘਰੇ ਦੋ ਗੱਡੀਆਂ ਖੜੀਆਂ। ਮਤਲਬ ਕਹਿਣ ਦਾ ਕੀ ਹੋ ਗਿਆ ਕਿ ਜੇ ਉਹ ਗੱਡੀਆਂ ਨਾ ਹੁੰਦੀਆਂ ਫਿਰ ਕੋਈ ਖੁਸ਼ੀ ਨਹੀਂ। ਬੈਂਕ ਬੈਲੈਂਸ ਚੰਗਾ ਏ, ਖੁਸ਼ ਹੈ ਬੰਦਾ, ਰੱਬ ਨਾ ਕਰੇ ਉਹ ਬੈਂਕ ਬੈਲੈਂਸ ਸਾਰਾ ਹੀ ਕਿਤੇ ਇੱਧਰ ਉੱਧਰ ਹੋ ਜਾਏ, ਫਿਰ ਖੁਸ਼ੀ ਰਹੇਗੀ? ਫਿਰ ਕੋਈ ਖੁਸ਼ ਨਹੀਂ। ਮਤਲਬ ਮਾਇਆ ਦੇ ਨਾਲ ਖੁਸ਼ੀ ਹੈ, ਘਰ ਦੇ ਨਾਲ ਖੁਸ਼ੀ ਹੈ, ਗੱਡੀ ਦੇ ਨਾਲ ਖੁਸ਼ੀ ਹੈ, ਉੱਦਾਂ ਕੋਈ ਖੁਸ਼ੀ ਨਹੀਂ, ਉੱਦਾਂ ਕੋਈ ਆਨੰਦ ਨਹੀਂ। ਤੇ ਇਹ ਬੜੀ ਹੀ ਗਲਤ ਪਰਿਭਾਸ਼ਾ ਅਸੀਂ ਸੰਸਾਰ ਦੇ ਅੰਦਰ ਚਲਾ ਲਈ ਹੈ। ਸੁੱਖ ਦਾ ਸੰਬੰਧ, ਖੁਸ਼ ਰਹਿਣ ਦਾ ਸੰਬੰਧ, ਇਹ ਬੰਦੇ ਦੀ ਸੁਰਤ ਤੇ ਬੰਦੇ ਦੇ ਸਟੇਟ ਆਫ ਥਿੰਕਿੰਗ ਦੇ ਨਾਲ ਹੈ, ਨਾ ਕਿ ਕਿਸੇ ਪਦਾਰਥ ਦੇ ਨਾਲ। ਕਿ ਬੰਦਾ ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੋਵੇ, ਉਹਨਾਂ ਹਾਲਾਤਾਂ ਨੂੰ, ਉਸ ਸਿਚੁਏਸ਼ਨ ਨੂੰ ਉਹਦੇ ਵੇਖਣ ਦਾ ਪੁਆਇੰਟ ਆਫ View ਕੀ ਹੈ, ਉਹ ਕਿਸ ਢੰਗ ਨਾਲ ਕਿਸੇ ਗੱਲ ਨੂੰ ਵੇਖਦਾ ਹੈ, ਇਹ ਸੁੱਖ ਦਾ ਅਸਲ ਜਰੀਆ ਹੈ। ਕਈ ਇਨਸਾਨ ਮਹਿਲਾਂ ਮਾੜੀਆਂ ਦੇ ਵਿੱਚ ਬੈਠੇ ਵੀ ਪਰੇਸ਼ਾਨ ਨੇ। ਇੱਕ ਇਨਸਾਨ ਝੋਪੜੀ ਦੇ ਵਿੱਚ ਬੈਠਾ, ਟੁੱਟੇ ਫੁੱਟੇ ਘਰ ਦੇ ਵਿੱਚ ਬੈਠਾ, ਉਹ ਖੁਸ਼ ਹੈ, ਬਸ ਠੀਕ ਹੈ, ਆਨੰਦ ਦੇ ਵਿੱਚ ਹੈ, ਰੋਟੀ ਖਾ ਲਈਏ, ਖੁਸ਼ ਹੈ, ਠੀਕ ਹੈ। ਤੇ ਕੀ ਫਾਇਦਾ ਹੋਇਆ ਫਿਰ?
ਇਹ ਮਨੁੱਖ ਦੀ ਸੁਰਤ ਦਾ ਆਪਣੇ ਆਪਣੇ ਸੋਚਣ ਦਾ ਢੰਗ ਹੈ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ 'ਚ ਬੈਠੇ ਵੀ ਆਨੰਦ ਦੇ ਵਿੱਚ ਨੇ, ਖੁਸ਼ ਨੇ। ਤੇ ਜਿੰਨੀਆਂ ਸੁੱਖ ਸਹੂਲਤਾਂ ਅੱਜ ਨੇ ਲੋਕਾਂ ਦੇ ਕੋਲ ਘਰਾਂ ਦੇ ਵਿੱਚ, ਚੰਗੇ ਸੋਫਿਆਂ ਤੇ ਬੈੱਡਾਂ ਤੇ ਪੈਂਦੇ ਹਾਂ ਨਾ ਜੀ ਆਪਾਂ ਸਾਰੇ, ਤੇ ਚੰਗੀਆਂ ਭਲੇ ਏਸੀਆਂ ਦੇ ਰੂਮਾਂ ਦੇ ਵਿੱਚ ਬੈਠੇ ਆ, ਠੰਡਕ ਵਾਲੇ ਰੂਮਾਂ ਦੇ ਵਿੱਚ, ਅੰਦਰੋਂ ਤਪੇ ਪਏ ਨੇ ਸਾਰੇ। ਅੰਦਰ ਥੋੜਾ ਕੋਈ ਉਸ ਠੰਡਕ ਵੀ ਹੈ, ਅੰਦਰ ਸ਼ਾਂਤੀ ਥੋੜਾ ਹੈ। ਬਾਬਾ ਜੀ ਨੇ ਬਿਆਨ ਕੀਤਾ ਹੈ ਨਾ ਗੁਰਬਾਣੀ ਦੇ ਅੰਦਰ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਚੰਦਨ, ਚੰਦਨ ਬੜਾ ਠੰਡਾ ਹੁੰਦਾ ਹੈ, ਸੱਪ ਵੀ ਉਹਦੇ ਕੋਲੇ ਆਸੇ-ਪਾਸੇ ਆ ਕੇ ਲਪੇਟੇ ਮਾਰ ਲੈਂਦੇ ਨੇ। ਕਹਿੰਦੇ ਚੰਦਨ ਦੀ ਚੰਦਨਤਾ ਦੇ ਨਾਲ, ਠੰਡਤਾ ਦੇ ਨਾਲ, ਸਰਦ ਰੁੱਤ, ਚੰਦਰਮਾ ਹੁੰਦਾ ਏ, ਜਦੋਂ ਚੰਦ ਨਿਕਲਦਾ ਏ ਤਾਂ ਸ਼ਾਮ ਨੂੰ ਮਹਿਸੂਸ ਕਰਿਓ ਮੌਸਮ ਠੰਡਾ ਜਿਹਾ ਹੋ ਜਾਂਦਾ ਏ। ਕਹਿੰਦੇ ਨਾ ਚੰਦਨ ਨਾ ਚੰਦ ਦੀ ਠੰਡਕ ਦੇ ਨਾਲ ਮਨੁੱਖ ਤੇਰਾ ਮਨ ਸ਼ਾਂਤ ਨਹੀਂ ਹੋ ਸਕਦਾ। ਇਹ ਤਾਂ ਸੀਤਲ ਥੀਵੈ ਨਾਨਕਾ, ਕਹਿੰਦੇ ਮਨ ਸੀਤਲ ਤਾਂ ਹੁੰਦਾ ਏ, ਮਨ ਸ਼ਾਂਤ ਤਾਂ ਹੁੰਦਾ ਏ, ਮਨ ਠੰਡਾ ਤਾਂ ਹੁੰਦਾ ਏ, ਜਪੰਦੜੋ ਹਰ ਨਾਮ। ਕਹਿੰਦੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਆਪਣੇ ਜੀਵਨ ਦੇ ਅੰਦਰ ਯਾਦ ਰੱਖ, ਉਹਦੇ ਅਨੁਸਾਰ ਆਪਣੇ ਜੀਵਨ ਨੂੰ ਜਿਉਂ, ਫਿਰ ਆਨੰਦ ਬਣੇਗਾ, ਫਿਰ ਖੁਸ਼ੀ ਬਣੇਗੀ। ਨਹੀਂ ਤੇ ਬੰਦਾ ਜੀ ਲੱਖ ਯਤਨ ਕਰ ਲੇ, ਬੰਦਾ ਦੁਖੀ ਦਾ ਦੁਖੀ ਹੈ। ਤੇ ਦੁੱਖ ਦਾ ਕਾਰਨ ਵੀ ਬੰਦੇ ਨੂੰ ਪਤਾ ਹੈ ਕਿ ਕੀ ਹੈ। ਕੋਈ ਇੰਨਾ ਅਨਭੋਲ ਨਹੀਂ ਹੁੰਦਾ, ਕੋਈ ਇੰਨਾ ਨਾ ਸਮਝ ਨਹੀਂ ਹੁੰਦਾ ਕਿ ਉਹਨੂੰ ਇਹ ਨਾ ਪਤਾ ਹੋਵੇ ਮੈਂ ਦੁਖੀ ਕਿਸ ਗੱਲ ਕਰਕੇ ਹਾਂ। ਦੁਖੀ ਨੂੰ ਪਤਾ ਹੀ ਹੁੰਦਾ ਹੈ ਕਿ ਮੈਂ ਰੋਗੀ ਕਿਉਂ ਹਾਂ, ਮੈਨੂੰ ਰੋਗ ਲੱਗਿਆ ਕਿਉਂ ਹੈ, ਇਹ ਬੁਖਾਰ ਮੈਨੂੰ ਕਿਉਂ ਚੜ੍ਹਿਆ ਸੀ, ਸਿਰ ਦਰਦ ਕਿਉਂ ਹੋ ਰਿਹਾ ਹੈ, ਪੇਟ ਖਰਾਬ ਕਿਉਂ ਹੋਇਆ ਹੈ। ਪਤਾ ਹੀ ਹੁੰਦਾ ਹੈ ਬੰਦੇ ਨੂੰ ਕੋਈ ਖਾਣ ਪੀਣ ਚ ਵਾਧ ਘਾਟ ਹੋ ਗਈ ਹੈ ਜਾਂ ਮੈਂ ਬਾਹਰ ਗਿਆ ਸੀ, ਥੋੜ੍ਹੀ ਜਿਹੀ ਹਵਾ ਲੱਗ ਗਈ ਹੈ, ਸਭ ਪਤਾ ਹੁੰਦਾ ਹੈ। ਕੁਝ ਵੀ ਹੋ ਸਕਦਾ ਹੈ, ਰੋਗੀ ਨੂੰ ਸਭ ਪਤਾ ਹੈ। ਪਰ ਫਿਰ ਵੀ ਇਨਸਾਨ, ਕਿਉਂਕਿ ਰੋਗੀ ਨੂੰ ਹੁਣ ਸਵਾਦ ਵੀ ਲੱਗ ਚੁੱਕਿਆ ਹੈ, ਰਸ ਵੀ ਲੱਗ ਚੁੱਕੇ ਨੇ, ਤਾਂ ਇਸ ਕਰਕੇ ਬਦਲਦਾ ਨਹੀਂ ਤੇ ਉਹਨਾਂ ਹੀ ਰਸਾਂ ਕਸਾਂ ਦੇ ਵਿੱਚ ਫਸਿਆ ਰਹਿੰਦਾ ਹੈ ਤੇ ਪਰੇਸ਼ਾਨ ਹੁੰਦਾ ਹੈ, ਦੁਖੀ ਹੁੰਦਾ ਹੈ। ਗੁਰੂ ਪਾਤਸ਼ਾਹ ਜੋ ਸਮਝਾਉਣਾ ਚਾਹੁੰਦੇ ਨੇ, ਮਨੁੱਖ ਜੇ ਸਦਾ ਲਈ ਆਨੰਦਿਤ ਹੋਣਾ ਚਾਹੁੰਦਾ ਹੈ, ਸਦਾ ਲਈ ਖੁਸ਼ ਰਹਿਣਾ ਚਾਹੁੰਦਾ ਹੈ, ਤਾਂ ਉਹਦਾ ਇੱਕੋ ਇੱਕ ਉਹਦਾ ਹੱਲ ਹੈ, ਉਹਦਾ ਸੋਲੂਸ਼ਨ ਹੈ। ਜੇ ਸਦਾ ਲਈ ਆਨੰਦ ਦੇ ਵਿੱਚ ਰਹਿਣਾ ਚਾਹੁੰਦਾ ਹੈ ਤਾਂ ਰੱਬ ਦੇ ਨਾਲ ਜੁੜ, ਸੱਚ ਦੇ ਨਾਲ ਜੁੜ ਤੇ ਸੱਚ ਨੂੰ ਕਮਾ, ਉਹਦੇ ਆਧਾਰ ਤੇ ਆਪਣਾ ਜੀਵਨ ਜਿਉ। ਪਰ ਇਨਸਾਨ ਜਦੋਂ ਸੱਚ ਨੂੰ ਆਪਣੇ ਜੀਵਨ ਦੇ ਵਿੱਚੋਂ ਭੁਲਾ ਦਿੰਦਾ ਏ ਤਾਂ ਇਹ ਪਰੇਸ਼ਾਨ ਦਾ ਪਰੇਸ਼ਾਨ ਤੇ ਦੁਖੀ ਹੈ।
ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਜਿਤ ਸੇਵੈ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ। ਕਹਿੰਦੇ ਜਿਸ ਪਰਮਾਤਮਾ ਨੂੰ ਯਾਦ ਕਰਨ ਦੇ ਨਾਲ ਸੁੱਖ ਮਿਲਣਾ ਹੈ, ਉਹਨੂੰ ਕਹਿੰਦੇ ਤੂੰ ਕਰਦਾ ਨਹੀਂ ਹੈ। ਤੇਰਾ ਸੁੱਖ ਬਾਹਰੀ ਚੀਜ਼ਾਂ ਦੇ ਵਿੱਚ ਤੇ ਪਦਾਰਥਾਂ ਦੇ ਵਿੱਚ ਹੈ, ਇਸ ਕੰਦ ਕਰਕੇ ਕਹਿੰਦੇ ਪਰੇਸ਼ਾਨ ਵੀ ਬੜੀ ਜਲਦੀ ਹੋ ਜਾਂਦਾ ਹੈ। ਤੇ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ ਜੀ, ਜਦੋਂ ਵੀ ਖੁਸ਼ ਰਹਿਣ ਦਾ ਕੋਈ ਕਾਰਨ ਹੋਵੇਗਾ, ਮੰਨ ਲਓ ਕੋਈ ਕਾਰਨ ਹੈ, ਤੇ ਜੇ ਉਹ ਕਾਰਨ ਕੱਲ੍ਹ ਦੂਰ ਹੋ ਜਾਏ, ਉਹ ਕਾਰਨ ਕਿਤੇ ਦੂਰ ਚਲਿਆ ਜਾਏ, ਤੇ ਫਿਰ ਕੀ ਹੋਵੇਗਾ? ਬੰਦਾ ਪਰੇਸ਼ਾਨ, ਦੁਖੀ। ਕਿਉਂਕਿ ਕਾਰਨ ਜਦੋਂ ਹੋਵੇਗਾ ਤਾਂ ਉਹ ਕਾਰਨ ਤੇ ਹੋਣਾ ਹੀ ਇੱਕ ਨਾ ਇੱਕ ਦਿਨ ਦੂਰ। ਪਰ ਜਿਸ ਮਨੁੱਖ ਦੇ ਜੀਵਨ ਦੇ ਅੰਦਰ ਖੁਸ਼ ਰਹਿਣ ਦਾ ਕੋਈ ਵੀ ਕਾਰਨ ਨਹੀਂ ਹੈ, ਬਸ ਉਹ ਖੁਸ਼ ਹੈ ਜਿਵੇਂ ਵੀ ਹੈ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੈ, ਜਿਸ ਵੀ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਹੈ, ਤਾਂ ਉਹ ਇਨਸਾਨ ਕਦੇ ਪਰੇਸ਼ਾਨ ਨਹੀਂ ਹੋ ਸਕਦਾ, ਕਿਉਂਕਿ ਉਹਦੇ ਖੁਸ਼ ਹੋਣ ਦਾ ਕਾਰਨ ਹੀ ਕੋਈ ਨਹੀਂ। ਖੁਸ਼ ਰਹਿਣਾ ਇੱਕ ਚੋਇਸ ਹੈ, ਦੁਖੀ ਰਹਿਣਾ ਇੱਕ ਚੋਇਸ ਹੈ, ਚੜ੍ਹਦੀ ਕਲਾ ਵਿੱਚ ਰਹਿਣਾ ਇੱਕ ਚੋਇਸ ਹੈ ਕਿ ਬੰਦਿਆ ਤੇਰੇ ਹੱਥ ਦੇ ਵਿੱਚ ਮੰਨ ਲਓ ਦੋ ਚੀਜ਼ਾਂ ਪਈਆਂ, ਇੱਕ ਪਾਸੇ ਸੁੱਖ ਹੈ, ਇੱਕ ਪਾਸੇ ਦੁੱਖ ਹੈ, ਤੂੰ ਕੀ ਚੂਜ਼ ਕਰਨਾ ਚਾਹੁੰਦਾ ਆਪਣੇ ਆਪ ਲਈ, ਤੂੰ ਕਿਵੇਂ ਰਹਿਣਾ ਚਾਹੁੰਦਾ ਆਪਣੇ ਆਪ ਦੇ ਲਈ? ਕਹਿੰਦੇ ਇਹ ਤੇਰੇ ਤੇ ਡਿਪੈਂਡ ਕਰਦਾ ਹੈ, ਤੇਰੀ ਸੋਚ ਤੇ ਡਿਪੈਂਡ ਕਰਦਾ ਹੈ। ਕੋਈ ਨਾ ਦੁਖੀ, ਗੁਰਬਾਣੀ ਨੇ ਦੁੱਖ ਤੇ ਸੁੱਖ ਨੂੰ ਤੇ ਬੜਾ ਹੀ ਵੀਕ ਪੁਆਇੰਟ ਬਿਆਨ ਕੀਤਾ ਏ। ਗੁਰਬਾਣੀ ਦੁੱਖ ਤੇ ਸੁੱਖ ਦੇ ਵਿੱਚ ਲਿਜਾਂਦੀ ਹੀ ਨਹੀਂ, ਗੁਰਬਾਣੀ ਆਨੰਦ ਦੇ ਵਿੱਚ ਲਿਜਾਂਦੀ ਹੈ। ਪਰ ਆਪਾਂ ਨੂੰ ਆਨੰਦ ਵੀ ਸਮਝ ਥੋੜ੍ਹਾ ਆਵੇਗਾ ਜੀ ਹੁਣ। ਪਹਿਲੀ ਗੱਲ ਤੇ ਇੰਨਾ ਡੀਪਲੀ ਸਾਡਾ ਗੁਰਬਾਣੀ ਨਾਲ ਸੰਬੰਧ ਨਹੀਂ ਹੈ, ਜਿਹੜੀ ਗੱਲ ਸੱਚ ਹੈ। ਜੇ ਗੁਰੂ ਨਾਲ ਸਾਡਾ ਡੀਪਲੀ ਰਿਸ਼ਤਾ ਹੁੰਦਾ ਨਾ ਜੀ, ਤਾਂ ਫਿਰ ਹੁਣ ਨੂੰ ਤੇ ਸਾਰੇ ਆਨੰਦਿਤ ਹੋਣੇ ਸੀ, ਸਾਰੇ ਖੁਸ਼ ਹੋਣੇ ਸੀ, ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਣੇ ਸੀ। ਲੋਕ ਸਿਰਫ ਖਾਨਾ ਪੂਰਤੀ ਕਰਦੇ ਨੇ, ਜਿਵੇਂ ਆਪਾਂ ਕਹਿੰਦੇ ਹਾਂ ਕਿ ਉੱਦਾਂ ਹੀ ਆ ਗਏ ਤੇ ਚਲੋ ਬਹਿ ਗਏ 10 ਮਿੰਟ, ਕਿ ਚਲ ਆਹ ਟਾਈਮ ਸਮਾਂ ਜਿਹਾ ਹੁੰਦਾ ਹੈ, ਬੈਠ ਕੇ 10 ਮਿੰਟ ਗੁਰਦੁਆਰੇ ਮੁੜ ਆਈਏ। ਇਹ ਇੱਕ ਰੂਟੀਨ ਦਾ ਹਿੱਸਾ ਹੈ, ਨਾ ਕਿ ਗੁਰਬਾਣੀ ਨੂੰ ਕਮਾਉਣ ਦਾ ਹਿੱਸਾ। ਮਾਫ ਕਰਿਓ, ਥੋੜ੍ਹੇ ਜਿਹੇ ਲਫ਼ਜ਼ ਕਰੜੇ ਹੋ ਜਾਂਦੇ ਨੇ, ਪਰ ਇਹ ਇੱਕ ਰੂਟੀਨ ਦਾ ਹਿੱਸਾ ਹੈ ਕਿ ਚਲੋ ਗੁਰਦੁਆਰੇ ਸ਼ਾਮ ਦਾ ਟਾਈਮ ਹੋ ਗਿਆ, ਪਾਠ ਸੁਣ ਆਈਏ, ਸਵੇਰ ਦਾ ਟਾਈਮ ਹੋ ਗਿਆ, ਅੰਮ੍ਰਿਤ ਵੇਲਾ ਸਾਂਭ ਆਈਏ। ਨਹੀਂ, ਗੁਰਦੁਆਰੇ ਹੋਏ ਸੋਝੀ ਪਾਇਸੀ। ਉਹ ਪੰਕਤੀ ਪਿੱਛੇ ਆਪਨੇ ਕਿੰਨੇ ਵਾਰ ਪੜ੍ਹੀ ਹੋਵੇਗੀ ਕਿ ਗੁਰਦੁਆਰੇ ਆਉਣ ਦਾ ਅਰਥ ਹੈ ਗਿਆਨ ਲੈਣਾ ਹੈ, ਸਮਝ ਲੈਣੀ ਹੈ। ਤੇ ਜੇ ਸਾਰੇ ਇਸ ਬਿਰਤੀ ਦੇ ਨਾਲ ਹੀ ਆਉਂਦੇ ਤਾਂ ਅੱਜ ਨੂੰ ਸਾਰੇ ਗਿਆਨਵਾਨ ਹੁੰਦੇ। ਪਰ ਕਿਸੇ ਨੂੰ ਇਦਾਂ ਕੀ ਲੈਣਾ ਦੇਣਾ ਹੈ। ਗੁਰੂ ਨਾਲ ਮੈਂ ਜੋ ਗੱਲ ਕਰ ਰਿਹਾ ਸੀ, ਜੇ ਗੁਰੂ ਨਾਲ ਡੀਪਲੀ ਰਿਸ਼ਤਾ ਬਣ ਜਾਏ ਨਾ ਜੀ, ਰਿਲੇਸ਼ਨ ਬਣ ਜਾਏ, ਤਾਂ ਫਿਰ ਕੋਈ ਗੁਰੂ ਦਾ ਪੁੱਤਰ ਹੋ ਕੇ ਨਿਰਾਸ਼ ਕਿਵੇਂ ਹੋ ਸਕਦਾ ਹੈ? ਗੁਰੂ ਨੂੰ ਸੁਣ ਕੇ ਕੋਈ ਦੁਖੀ ਕਿਵੇਂ ਹੋ ਸਕਦਾ ਹੈ? ਪਰੇਸ਼ਾਨ ਕਿਵੇਂ ਹੋ ਸਕਦਾ ਹੈ? ਨਹੀਂ ਹੋ ਸਕਦਾ। ਪਰ ਕੋਈ ਰਿਸ਼ਤਾ ਬਣਿਆ ਹੀ ਨਹੀਂ ਅਜੇ ਤੱਕ ਤੇ।
ਕੋਈ ਸੰਬੰਧ ਬਣਿਆ ਹੀ ਨਹੀਂ ਹਜੇ ਤੱਕ ਤੇ। ਸਿਰਫ ਇੱਕ ਰੂਟੀਨ ਦਾ ਹਿੱਸਾ ਆਪਾਂ ਨਿਭਾ ਰਹੇ ਹਾਂ, ਚਲੋ ਠੀਕ ਹੈ ਜਾਈਏ, ਸਮਾਂ ਹੈ, ਬਸ ਐਦੂ ਵੱਧ ਕੁੱਖ ਨਹੀਂ। ਪਰ ਜਿਨ੍ਹਾਂ ਨੇ ਬਾਣੀ ਨੂੰ ਪੜ੍ਹ ਕੇ ਸੁਣ ਕੇ ਕਮਾਇਆ, ਉਹ ਕਦੇ ਪਰੇਸ਼ਾਨ ਨਹੀਂ ਹੁੰਦੇ। ਤੇ ਦੁੱਖ ਸੁੱਖ ਜੋ ਮੈਂ ਗੱਲ ਕਰ ਰਿਹਾ ਸਾਂ, ਦੁੱਖ ਸੁੱਖ ਬੰਦੇ ਦੀ ਵੀਕਨੈਸ ਹੈ, ਕਮਜ਼ੋਰੀ ਹੈ। ਆਪ ਕਦੇ ਮਹਿਸੂਸ ਕਰਿਓ, ਗੁਰਬਾਣੀ ਨੇ ਦੋਵਾਂ ਹੀ ਗੱਲਾਂ ਤੋਂ ਸੁਚੇਤ ਕੀਤਾ ਹੈ। ਗੁਰੂ ਨੌਵੇਂ ਪਾਤਸ਼ਾਹ ਜੀ ਦਾ ਹੁਕਮਨਾਮਾ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਦੁੱਖਾਂ ਵਿੱਚ ਦੁੱਖ ਨਹੀਂ ਮੰਨਦਾ ਤੇ ਜਿਹਨੂੰ ਸੁੱਖਾਂ ਨਾਲ ਕੋਈ ਬਹੁਤਾ ਪਿਆਰ ਹੀ ਨਹੀਂ ਹੈ, ਉਹ ਇਨਸਾਨ ਖੁਸ਼ ਰਹਿੰਦਾ ਹੈ, ਉਹ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਪਰ ਜਿਹੜੇ ਇਨਸਾਨ ਜਦੋਂ ਕੋਈ ਸੁੱਖ ਆਉਂਦਾ ਹੈ ਉਦੋਂ ਤੇ ਆਪੇ ਤੋਂ ਬਾਹਰ ਬੜੇ ਖੁਸ਼, ਬੜੇ ਆਪਣੀ ਖੁਸ਼ੀ ਨੂੰ ਪ੍ਰਗਟ ਕਰਦੇ ਨੇ, ਤੇ ਜਦੋਂ ਕੋਈ ਥੋੜ੍ਹਾ ਜਿਹਾ ਦੁੱਖ ਆਇਆ ਫਿਰ ਰੋਂਦੇ ਨੇ, ਬਿਲਕਦੇ ਨੇ, ਪਰੇਸ਼ਾਨ ਹੁੰਦੇ ਨੇ। ਪਰ ਦੂਜੇ ਪਾਸੇ ਜਿਹੜੇ ਇਨਸਾਨ ਹਮੇਸ਼ਾ ਹੀ ਟਿਕਾਅ, ਸਹਿਜ ਅਵਸਥਾ, ਸਥਿਰਤਾ ਦੇ ਵਿੱਚ ਰਹਿੰਦੇ ਨੇ, ਉਹ ਸਦਾ ਖੁਸ਼ ਨੇ, ਉਹ ਆਨੰਦ ਦੇ ਵਿੱਚ ਨੇ। ਇਹ ਪੰਕਤੀਆਂ ਆਪਾਂ ਕਿੰਨੇ ਵਾਰ ਪੜ੍ਹ ਲਈਆਂ ਜੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹ ਪੰਕਤੀਆਂ ਸਾਰਿਆਂ ਨੂੰ ਆਉਂਦੀਆਂ ਨੇ। ਤੇ ਇਹ ਪੰਕਤੀਆਂ ਸਾਧ ਸੰਗਤ ਜੀ ਯਾਦ ਰੱਖਿਓ, ਇਹ ਦੀਵਾਨ ਦੀ ਸਮਾਪਤੀ ਲਈ ਨਹੀਂ ਰਚੀਆਂ ਗਈਆਂ ਕਿ ਜਦੋਂ ਕੋਈ ਦੀਵਾਨ ਸਮਾਪਤੀ ਹੋਣੀ ਹੈ, ਅਰਦਾਸ ਹੋਣੀ ਹੈ ਤੇ ਅਖੀਰ ਤੇ ਆਨੰਦ ਬਾਣੀ ਦੀਆਂ 6 ਪੌੜੀਆਂ ਪੜ੍ਹ ਦਿਓ। ਨਾ, ਉਹ ਤੇ ਮਰਿਆਦਾ ਅਸੀਂ ਬਣਾਈ ਹੈ ਕਿ ਚਲੋ ਦੀਵਾਨ ਦੀ ਸਮਾਪਤੀ ਹੋਣੀ ਹੈ ਤੇ ਆਨੰਦ ਬਾਣੀ ਪੜ੍ਹ ਲਈਏ। ਨਹੀਂ, ਇਹ ਬਾਣੀ ਆਪਾਂ ਕਿੰਨੇ ਵਾਰ ਰਿਪੀਟ ਕਰ ਲਈ, ਪਰ ਆਨੰਦ ਹੈ ਕਿਸੇ ਦੇ ਹਿਰਦੇ ਦੇ ਅੰਦਰ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਪੜ੍ਹੀ ਰੋਜ਼ਾਨਾ ਜਾਂਦੇ ਹਾਂ ਆਪਾਂ, ਰੋਜ਼ਾਨਾ ਹੀ ਇਹ ਪੰਕਤੀਆਂ ਸੁਣਦੇ ਹਾਂ, ਪਰ ਆਨੰਦ ਹੈ ਕਿਤੇ ਵੀ ਨਹੀਂ। ਨਾ ਕੋਈ ਖੁਸ਼ੀ ਹੈ, ਨਾ ਕੋਈ ਆਨੰਦ ਹੈ, ਨਾ ਕੋਈ ਖੇੜਾ ਹੈ। ਨਾ ਜਪਜੀ ਸਾਹਿਬ ਦਾ ਜਾਪ ਵੀ ਡੇਲੀ ਹੁੰਦਾ ਹੈ, ਨਾਨਕ ਭਗਤਾਂ ਸਦਾ ਵਿਗਾਸ। ਵਿਗਾਸ ਦਾ ਮਤਲਬ ਖੇੜਾ, ਆਨੰਦ, ਖੁਸ਼ੀ। ਕਿਸੇ ਦੇ ਹਿਰਦੇ ਦੇ ਵਿੱਚ ਕੋਈ ਨਾ ਖੁਸ਼ੀ ਹੈ, ਨਾ ਆਨੰਦ ਹੈ, ਕੋਈ ਕੁੱਖ ਨਹੀਂ ਹੈਗਾ, ਸਭ ਦੁਖੀ ਦੇ ਦੁਖੀ ਨੇ, ਬਸ ਪੜ੍ਹੀ ਜਾਂਦੇ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਬੈਠੇ ਸਾਰੇ ਦੁਖੀ ਨੇ, ਪਰੇਸ਼ਾਨ ਹੀ ਨੇ। ਚਲੋ ਗੁਰੂ ਪਾਤਸ਼ਾਹ ਕਿਰਪਾ ਕਰਨ, ਇੱਕ ਪੱਖ ਤੇ ਰਹਿਣਾ ਏ, ਨਾਨਕ ਦੁਖੀਆ ਸਭ ਸੰਸਾਰ। ਦੁਖੀ ਰਹਿਣਾ ਸਾਰਿਆਂ ਨੇ ਹੈ, ਕੋਈ ਨਾ ਕੋਈ ਕਾਰਨ ਤੇ ਰਹਿਣਾ ਏ, ਪਰ ਭਾਈ ਆਨੰਦਿਤ ਹੋਇਆ ਜਾ ਸਕਦਾ ਏ, ਖੁਸ਼ੀ ਪ੍ਰਾਪਤ ਕੀਤੀ ਜਾ ਸਕਦੀ ਏ। ਗੁਰਬਾਣੀ ਦੇ ਦੁਆਰਾ ਸੁੱਖ ਮਿਲਦਾ ਹੈ ਜੇ ਅਸੀਂ ਮਨ ਕਰਕੇ, ਚਿੱਤ ਕਰਕੇ ਗੁਰੂ ਦੀ ਬਾਣੀ ਨੂੰ, ਸੱਚੇ ਸਿਧਾਂਤ ਨੂੰ ਜੀਵਨ ਵਿੱਚ ਜਿਊਈਏ ਤੇ ਕਮਾਈਏ। ਗੁਰੂ ਪਾਤਸ਼ਾਹ ਮਿਹਰ ਕਰਨ। ਆਪ ਸਭ ਦਾ ਬਹੁਤ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।